ਮੈਂ ਮੇਰਾ ਮੈਂ ਤੇ ਮਹਾਂ ਅੜ ਕੇ ਬੈਠਾ ਹੀ। ਡੈਡੀ ਭੁੰਜੇ ਬਹਿ ਗਏ ਆ, ਮੈਂ ਬੈਠਾ ਇੱਥੇ ਹੁਣ। ਡੈਡੀ ਭੁੰਜੇ ਬਹਿ ਗਏ। ਉਹ ਹੁਣ ਨਹੀਂ ਮੈਂ ਲੈ ਤੋ ਮੈਂ ਮੈਂ ਕਰ ਦੋ।
ਵੇਲਾ ਬਿੱਲੀ ਆ ਦੇਖੀ ਨਾ।
ਆ ਬਿੱਲੀ ਕਰ ਦੋ, ਆਵਾਜ਼ ਦੋ ਕਿ ਮਿਆਉ।
ਬਿੱਲੀ ਵੇਖੀ?
ਆ ਜਾ, ਆ ਜਾ, ਆ ਜਾ।
ਭੱਜ- ਭੱਜਣ ਲੱਗੀ ਬਸ ਉਹ।
ਦੁੱਧੂ ਕੋ ਪੀਜੋ ਘਰੋਂ ਆਣ ਕੇ ਕਹ ਦੁੱਧੂ ਪੀਜੋ।
ਉਹ ਭੱਜ ਗਈ।
ਉਹ ਭੱਜ ਗਈ, ਭੱਜ ਗਈ, ਉਹ ਫੜੀ ਓਏ, ਉਹ ਫੜੀ ਓਏ, ਫੜੀ ਓਏ।
ਨਾ ਭਜਾਓ, ਬੈਠੀ ਰਹਿਣ ਦੋਨੋਂ ਆਰੇ ਲੱਗੀ।
ਚੱਲ ਗਈ ਜੀ, ਉਹ ਲੈ ਚੱਲ, ਉਹ ਲੈ ਲੈ ਬੈ ਮੈਂ ਭਜਾਤੀ, ਪੈ ਗਈ ਠੰਡ ਹੁਣ, ਚਲ ਗਈ ਘਰ।
ਜਾਣ ਕੇ ਨਾ ਬਸ।
ਇਹ ਚਾਬੀ ਡੋਗੀ।
ਲੈ ਵੀ ਹੁਣ ਜਾ ਰਹੇ ਆ ਕਿਰਨ ਦੀਦੀ ਹੁਣਾਂ ਦੇ ਕੋਲ। ਮੈਂ ਉਹਨਾਂ ਦੇ ਨਾ ਸੂਟ ਦੇਣ ਵਾਲੇ ਸੀ ਕਿਰਨ ਦੀਦੀ ਹੁਣਾਂ ਤੇ, ਉਹ ਦੇ ਆਈਏ ਕਿਉਂਕਿ ਕੱਲ ਜਾਣਾ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਕੰਧ ਸਾਹਿਬ। ਹਾਂ ਹਾਂਜੀ। ਤੇ ਜਦੋਂ ਮੈਂ ਵਲੌਗ ਬਣਾਉਂਦਾ ਨਾ, ਇਹਨੇ ਫਿਰ ਆਵਾਜ਼ਾਂ ਮਾਰੀ ਜਾਣੀਆਂ ਹੁੰਦੀਆਂ।
ਆ ਡੋਗੀ।
ਹਾਂਜੀ। ਆ ਗਏ ਕਿ ਨਹੀਂ ਕਿਰਨ? ਮੈਂ ਅੱਗੇ ਤੁਹਾਨੂੰ ਦੱਸਿਆ ਨਾ, ਉਹਨੇ ਆ ਜਾਣਾ ਆਪੇ। ਹਾਂਜੀ ਹਾਂਜੀ, ਖੋਲੋ। ਆ ਗੋ ਜੀ ਨਾ ਫੇਰ ਬੰਨ ਲਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰੀ ਜਾਂਦੇ। ਅੱਛਾ ਅੱਛਾ, ਪੀਸ ਭਰਨ ਡਿਓ ਜੀ, ਇੱਕੋ ਹੀ ਭਰਿਆ ਬਸ। ਅੱਛਾ ਚੱਲ, ਇਹ ਵੀ ਸਹੀ ਹੈ ਜੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ।
ਸਤਿ ਸ਼੍ਰੀ ਅਕਾਲ। ਤੂੰ ਨਹੀਂ ਪਾਰੀ।
ਆਹ ਕਹਿੰਦੇ ਖਾਣਾ ਮੈਂ ਕਦੋਂ ਖਾਣਾ ਸੀ, ਮੇਰਾ ਐਵੇਂ ਲਿਆਂਦਾ ਆ। ਇਹ ਡੈਡੀ ਦੋ ਤਿੰਨ ਖਾਧੇਗਾ। ਭਾਜੀ ਆ ਗਏ ਲੱਗਦਾ ਹੈ ਡੈਡੀ। ਅਜੇ ਤੱਕ ਨਹੀਂ ਪਾਸ ਹੋਣ ਡਿਆ ਵੀ
ਜਿੰਨਾ ਮੰਨ ਲਓ ਇਧਰੋਂ ਥਾਂ ਇਧਰੋਂ ਐਟਾਂ ਲੱਗੀਆਂ, ਇੱਥੇ ਸਾਰਾ ਅਸੀਂ ਆਣ ਪੱਕੇ ਤੇ ਚੜਨਾ ਆਹ ਸਾਰਾ ਪਾਰਕ ਪੂਰਕ ਸਾਡਾ। ਵੈਸੇ ਵੀ ਮੇਰੇ ਪਪੀਤੇ ਪੂਤੇ ਲੱਗੇ ਰਹੇ ਨੇ ਅਮਰੂਦ ਮਰਾਦ,
ਹੈਂ। ਆਹੋ ਸਹੀ ਗੱਲ।
ਅਸੀਂ ਆਪਣੇ ਖਾਣ ਪੀਣ ਨੂੰ ਬਣਾਉਣੀ ਆ।
ਕੀ ਆਹੋ ਆਹੋ, ਅਸੀਂ ਤੇ
ਅਮਰੂਦ ਮਰਾਦ ਲੱਗੇ ਜਾਣੇ ਆ।
ਅਸੀਂ ਤੇ ਚੈਂਬਰ ਚੂੰਬਰ ਲਾਇਆ ਕਰ।
ਅਸੀਂ ਤੇ ਚੈਂਬਰ ਚੁੰਬਰ ਲਾਇਆ ਕਰਨਾਗੇ ਚੈਂਬਰ।
ਉਹ ਚਾਂਬਰ ਕੀ, ਉਹ ਅਮਰੂਦ ਨੇ ਕੀ ਕਹਿਣਾ ਉਹਦਾ ਕੀ, ਉਹ ਪਾਰਕ ਬਣੀ ਬਣੀ ਉਹ ਅਮਰੂਦ ਦਾ ਬੂਟੇ ਨੇ ਕੀ ਕਹਿਣਾ।
ਮੈਂ ਕਿਹਾ ਵਾਕਿਆ ਅਮਰੂਦ ਸਾਈਡ ਤੇ ਹੀ ਆ, ਸਾਈਡ ਤੇ ਹੀ ਉਦਾਂ।
ਉਹ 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 ਸਾਈਡ ਤੇ ਕੰਧ ਤੋਂ ਮੈਂ ਕਿਹਾ ਡੇਢ ਕੁ ਫੁੱਟ ਫੁੱਟ ਛੱਡਿਆ, ਉਹਨੇ ਆਪਣਾ ਦੇਣਾ
ਹੂੰ
ਸੁੰਡੀਆਂ ਪਈਆਂ।
ਸੁੰਡੀਆਂ ਵਾਲਾ ਉਹ ਨਹੀਂ ਲਾਉਣਾ ਹੈਗਾ।
ਤੋ ਕੋਠੇ ਜਾ ਹੁਣੇ ਜਾ ਕੋਠੇ ਜਾ।
ਨਹੀਂ ਨਹੀਂ, ਅਮਰੂਦ ਦਾ ਬੂਟਾ ਨਾ ਸਹੀ ਗੱਲ ਹੀ, ਉਹ ਅੰਕਲ ਕਹਿੰਦੇ ਦਵਾਂਗੇ, ਆੜੇ ਆੜੇ ਤਕੜੇ ਅਮਰੂਦ ਲੱਗਦੇ, ਸਹੀ ਗੱਲ ਹੀ।
ਮੈਨੂੰ ਪਤਾ, ਮੈਂ ਵੀ ਆਪਣੇ ਲਾਏ ਸੀ, ਹੁਣ ਉੱਥੇ ਹੈ ਨਹੀਂ ਜਿਹੜੇ ਅਮਰੂਦ ਪੁੱਟਦੇ ਨੇ ਤੇ ਮੈਂ ਵੀ ਐਡੇ ਐਡੇ ਲੱਗਦੇ ਸੀ। ਆ ਵੀ ਇਹਨਾਂ ਦਾ ਬੂਟਾ ਆ ਵੀ ਜਿਹੜਾ ਇੱਥੇ ਵੀ
ਉਹ ਤੇ ਕਹਿੰਦੇ
ਪਰ ਜਦੋਂ ਜਦੋਂ ਮਿੱਟੀ ਪੈਣੀ ਉਦੋਂ ਲੱਥ ਜਾਣੇ ਸਾਰੇ।
ਬੜਾ ਵਧੀਆ।
ਆਹੋ
ਕੀ ਲੱਗ
ਆਹ ਤੁਹਾਡੇ ਬੂਟੇ।
ਉਹ ਨਹੀਂ, ਉਹ ਕਿੰਨੀ ਕਿੰਨੀ ਮਿੱਟੀ, ਉਹ ਇਸ ਇਹ ਸਟੈਪ ਨੀਵਾਂ ਹੀ ਰਹਿਣਾ ਨਾ, ਇੱਕ ਦੋ ਸਟੈਪ ਇਹ ਬਾਤ ਉਹ
ਆ ਇਹ ਥੋੜਾ ਰਹਿਣਾ ਵਾ, ਵੱਧ ਡੇਢ ਕੁ ਫੁੱਟ ਹੋ ਜਾਊਗਾ।
ਨਹੀਂ, ਜੋ ਟਰਾਲੀਆਂ ਅੰਦਰ ਜਾਣੀਆਂ ਵਾ।
ਨਹੀਂ ਨਹੀਂ, ਟਰਾਲੀਆਂ ਇੱਥੋਂ ਦੀ ਜਾਣੀਆਂ ਵਾ।
ਇਥੋਂ ਦੀ ਟਰਾਲੀਆਂ ਉਹ ਉਹ ਗੇਟ ਥਾਣੀ ਵੀ ਚੱਲ ਜਾਣੀ ਇਧਰੋਂ ਦੀ, ਜਿੱਧਰੋਂ ਦੀ ਮਰਜ਼ੀ ਚੱਲ ਜਾਓ, ਇਧਰੋਂ ਦੀ ਚੱਲ ਜਾਣੀ।
ਉਹ ਅਜੇ ਖਾਲੀ ਹੈ ਕਿ ਇਹ ਕਿਹੜਾ ਚੁੱਕਤਾ ਤਾਂ?
ਨਹੀਂ, ਚੁੱਕ ਵੀ ਦਵਾਂਗੇ ਦੋ ਢਾਈ ਫੁੱਟ, ਮੁੜ ਕੇ ਉਹਦੇ ਨਾਲ ਉਹਨੇ ਇੱਥੇ ਮਿੱਟੀ ਪਾ ਲੈਂਦੇ ਜਿੱਥੋਂ ਦੀ ਮਰਜ਼ੀ। ਇਹ ਥੋੜ੍ਹੀ ਆਂ ਦੀ ਇੱਕੋ ਥਾਂ ਹੀ, ਉਹ ਇੱਕੋ ਥਾਂ ਹੀ ਇਧਰੋਂ ਦੀ ਘੁਮਾ ਘੁਮਾ ਕੇ ਸਾਰੇ ਪਵਾਵਾਂਗੇ।
ਹੂੰ
ਹੁਣ ਇਹਦਾ ਘ- ਇਹਨਾਂ ਨੂੰ ਮੈਂ ਉੱਥੇ ਕਿਹਾ, ਮੈਨੂੰ ਬੋਲਣ ਨਹੀਂ ਲੱਗ ਗਏ ਇੱਥੇ।
ਨਾਲੇ ਉਹਨਾਂ ਦੇ
ਕਿੱਥੇ ਕੀ ਕਹਿਣ ਡਈ ਆ?
ਉੱਥੇ ਮੈਂ ਵਾਸ਼ਰੂਮ ਕਿਹਾ ਸੀ ਇਹਨਾਂ ਨੂੰ।
ਨਹੀਂ ਨਹੀਂ, ਇਹ ਸਹੀ ਹੈ ਇੱਥੇ ਇੱਥੇ ਇਹ ਚਾਹੀਦੀ ਨਾਲ ਭਾਂਡੇ ਟੀਂਡੇ ਕਰੈਕਰੀ
ਚੱਲ ਆ।
ਨਹੀਂ ਨਹੀਂ, ਡਾਈਨਿੰਗ ਟੇਬਲ ਕਹੋ।
ਡਾਈਨਿੰਗ ਸੈੱਟ।
ਕਿਉਂ ਭਲਾ?
ਡਾਈਨਿੰਗ ਟੇਬਲ ਹੁੰਦਾ ਖਾਣ ਜਿੰਦੇ ਬੈ।
Dining table.
ਹਾਂਜੀ, ਵੈਰੀ ਗੁੱਡ, ਵੈਰੀ ਨਾਈਸ। ਲੈ ਲੈ ਲੈ, ਇਹਨੂੰ ਕੀ ਹੋਇਆ?
ਇਹ ਇਹ ਬੜੀ ਉੱਥੇ ਕਰੇ, ਉਹ ਸਮੋਸੇ ਕਰਨ ਹੋਣਾ ਕਦੇ ਲਿਆਂਦੇ ਸੀ, ਉਹਨੇ ਰੱਖ ਕੇ ਪਾ ਤੇ ਇਹ ਮੈਨੂੰ ਦਾਦੂ ਦਾਦੂ
ਹਾਂ,
ਜੀ।
ਚੀਜੀ, ਉਹ ਉਹ ਫੇਰ ਖਾਵੇ ਥੋੜੀ ਜਿਹੀ, ਫੇਰ ਇਧਰੋਂ ਫਿਰ ਤੁਰ ਲੈ ਦਾਦੂ ਦਾਦੂ ਚੀਜੀ, ਫੇਰ ਖਾ ਕੇ ਫਿਰ ਦਾਦੂ ਦਾਦੂ ਚੀਜੀ। ਉਹ ਕਦੀ ਮੈਨੂੰ ਇੱਥੇ ਕਦੀ ਇੱਥੇ, ਮੈਂ ਤੂੰ ਕੀ ਪਾਉਣੇ ਨੂੰ ਫੜਿਆ। ਫਿਰ ਉਹਨੇ ਕੀ ਖਾਵੇ, ਫੇਰ ਮੁੜ ਕੇ ਆਖਿਆ ਮੈਨੂੰ ਹੋਰ ਦੇ।
ਕੀ ਹੋਇਆ ਵਾ? ਕਿੰਨੇ ਮਾਰਿਆ? ਮਾਰਿਆ ਹੀ ਮੰਮਾ ਨੂੰ। ਤੂੰ ਤੂੰ ਮਾਰਿਆ ਵਾ? ਮਾਰਿਆ ਤੂੰ ਤੂੰ ਹਾਂ ਮਾਰਿਆ ਮੰਮਾ ਨੂੰ? ਮਾਰਿਆ ਤੂੰ ਮਾਰਿਆ। ਆਏ ਓਏ, ਮੈਨੂੰ ਬਾਤਾ ਹੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਕੁਝ ਸਪੈਸ਼ਲ ਆ, ਖਾਸ ਕਰਕੇ ਸੰਦੀਪ ਵਾਸਤੇ। ਸੰਦੀਪ ਤੇ ਮੰਨਣ ਨੇ ਡੇ ਕਹਿੰਦੀ ਵੀ ਨਹੀਂ, ਆਪਾਂ ਉਹ ਵਾਲੀ ਚੀਜ਼ ਨਹੀਂ ਲੈਣੀ। ਮੈਂ ਅਸਲ ਦੇ ਵਿੱਚ ਚੱਲਿਆ ਵਾਂ ਸੰਦੀਪ ਵਾਸਤੇ ਮੋਬਾਈਲ ਦੇਖਣ ਵਾਸਤੇ ਚੱਲਿਆ। ਜੇ ਪਸੰਦ ਆ ਗਿਆ ਲੈ ਆਵਾਂਗਾ, ਨਾ ਪਸੰਦ ਆਇਆ ਫਿਰ ਰਹਿਣ ਦੇਣਾ, ਫਿਰ ਦੋ ਚਾਰ ਦਿਨ ਹਟ ਕੇ ਦੇਖ ਲਾਂਗੇ। ਤੇ ਦੇਖਦੇ ਹਾਂ ਤੇ ਕੈਮਰੇ ਕੈਮਰਾ ਕੁਆਲਿਟੀ ਜਿਹੜੀ ਥੋੜ੍ਹੀ ਵਧੀਆ ਹੋਵੇ, ਕਿਉਂਕਿ ਜਿਹੜਾ ਸੰਦੀਪ ਦੇ ਕੋਲ ਫੋਨ ਆ ਨਾ ਵਨ ਪਲੱਸ, ਉੱਦਾਂ ਵੀ ਵਧੀਆ ਆ, ਪਰ ਉਹਦੀ ਕੈਮਰਾ ਕੁਆਲਿਟੀ ਇੰਨੀ ਵਧੀਆ ਨਹੀਂ ਹੈਗੀ। ਤੇ ਆਈਫੋਨ ਕਹਿੰਦੀ ਇਹ ਮੈਂ ਲੈਣਾ ਨਹੀਂ ਆ। ਤੇ ਵੈਸੇ ਤਾਂ ਕਹਿੰਦੀ ਆ ਵੀ ਐਂਡਰੋਇਡ ਵੀ ਨਹੀਂ ਲੈਣਾ, ਕਹਿੰਦੀ ਨਹੀਂ ਲੈਣਾ ਅਜੇ ਤੇ, ਪਰ ਮੈਂ ਆਖਣ ਡਿਆ ਵੀ ਚੱਲ ਦੇਖ ਆਉਂਦੇ ਆ ਯਾਰ, ਦੇਖਣ 'ਚ ਕੀ ਹਰਜ ਆ। ਤੇ ਜੇ ਕੈਮਰਾ ਵਧੀਆ ਲੱਗ ਕੀ ਹੈ?
ਫੋਨ ਤੇ ਹਰਗੁਣ ਦਾ ਹੁੰਦਾ ਵਾ, ਮੇਰਾ ਥੋੜੀ। ਮੈਂ ਫੋਨ ਤੇ ਹਰਗੁਣ ਦਾ ਹੁੰਦਾ, ਮੇਰਾ ਥੋੜੀ।
ਕੋਈ ਗੱਲ ਨਹੀਂ, ਚੱਲ ਹਰਗੁਣ ਵਾਸਤੇ ਭਾਈ ਆਉਣ ਲੱਗਾ ਫੋਨ ਹਰਗੁਣ ਵਾਸਤੇ।
ਹਰਗੁਣ ਵਾਸਤੇ ਤੇ ਇਹੀ ਸਹੀ ਸੀ ਤੇ ਮੈਂ ਕੀ ਕਰਨਾ ਵਾ, ਰਹਿਣ ਦੇਣਾ ਵਾ।
ਹੈਂ? ਨਹੀਂ ਨਹੀਂ, ਕੋਈ ਨਾ। ਤੇ ਦੂਸਰੀ ਗੱਲ ਇਹ ਆ, ਤੇ ਇਹਨੂੰ ਹਰਗੁਣ ਦਾ ਚੈਨਲ ਓਪਨ ਕਰਕੇ ਦਿੱਤਾ, ਕਹਿੰਦੀ ਮੈਂ ਉਹਦੇ ਮਤਲਬ ਮਾੜੇ ਮੋਟੇ ਵਲੌਗ ਬਣਾ ਲਿਆ ਕਰੂੰਗਾ। ਫਿਰ ਉਹ ਤੁਸੀਂ ਕਹਿੰਦੇ ਕੈਮਰਾ ਕੁਆਲਿਟੀ ਨਹੀਂ ਸਹੀ ਹੁੰਦੀ, ਵੇਖੀਏ ਕੀ। ਤੇ ਫਿਰ ਇਸ ਕਰਕੇ ਮੈਂ ਸੋਚਿਆ ਚਲੋ ਮੋਬਾਈਲ ਤਾਂ ਆਪਾਂ ਆਪਣਾ ਨਵਾਂ ਲੈ ਲੈਂਦੇ ਹਾਂ। ਤੇ ਸੋ ਹੁਣ ਆਪਾਂ ਚੱਲਦੇ ਜਿਹੜੀ ਦੁਕਾਨ 'ਤੇ ਆਪਾਂ ਜਾਣਾ ਆ, ਉਹ ਆਪਣੇ ਭਰਾ ਹੀ ਨੇ, ਜੀ ਆਰ ਵਾਲੇ ਨੇ, ਗੁਰਦਾਸਪੁਰ ਰੋਡ 'ਤੇ ਆ, ਠੀਕ ਹੈ। ਤੇ ਆਪਣੇ ਭਰਾ ਨੇ ਮੇਰੇ ਨਾਲ, ਮਤਲਬ ਉਹਨਾਂ ਦਾ ਛੋਟਾ ਵੀਰ ਜਿਹੜਾ ਉਹ ਮੇਰੇ ਨਾਲ ਪੜ੍ਹਦਾ ਰਿਹਾ ਹੈ, ਦੋਸਤ ਸੀ ਆਪਣਾ, ਗੁਰਸਾਹਿਬ ਆ ਉਹਦਾ ਨਾਂ। ਤੇ ਸੋ ਹੁਣ ਚੱਲਦੇ ਹਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਨੇ। ਓਕੇ ਜੀ, ਬਾਏ ਬਾਏ, ਮੈਂ ਚੱਲਿਆ ਜੀ। ਓਕੇ ਜੀ, ਬਾਏ ਬਾਏ। ਲੈ ਵੀ ਹੁਣ ਸਕੂਟਰੀ ਤੇ ਜਾਣਾ ਪੈਣਾ ਆ, ਕਿਉਂਕਿ ਆਪਣੀ ਗੱਡੀ ਮਗਰ ਗੱਡੀ ਲੱਗੀ ਆ।
ਗੁਰਦੁਆਰੇ ਜਾਣਾ ਸੀ?
ਗੁਰਦੁਆਰੇ ਜਾਣਾ?
ਨਹੀਂ, ਪਾਪਾ ਨੂੰ ਪੁੱਛ, ਗੁਰਦੁਆਰੇ ਜਾਣਾ?
ਹਾਂ ਹਾਂ ਜਾਣਾ ਹੈ। ਵਾਹਿਗੁਰੂ ਵਾਹਿਗੁਰੂ। ਹਾਂ ਹਾਂ, ਜਾਣਾ ਆ, ਜਾਣਾ ਆ।
ਨਹੀਂ, ਪੁੱਛ ਗੁਰਦੁਆਰੇ ਜਾਣਾ ਵਾ?
ਹਾਂ, ਜਾਣਾ ਵਾ। ਲੈ ਹਾਂ, ਤੁਸੀਂ ਜਾਣਾ ਗੁਰਦੁਆਰੇ ਇੱਧਰ?
ਆਪਾਂ ਨੇ ਕੋਸ਼ਿਸ਼ ਗੁਰਦੁਆਰੇ ਜਾਣਾ।
ਹਾਂਜੀ, ਜਾਣਾ। ਹੂੰ। ਸਕੂਟਰੀ ਦੀ ਆਵਾਜ਼ ਸੁਣ ਕੇ ਤੇ ਉਸੇ ਟਾਈਮ ਬਾਹਰ ਆਈ ਓ। ਹੈਂ, ਬੜੀ ਸ਼ੈਤਾਨੀ ਕਰਦੀ ਹੈ। ਹੁਣ ਚੱਲਿਆ ਮੈਂ ਮੋਬਾਈਲ ਦੇਖਣ। ਲੈ ਵੀ ਲੋਕੇਸ਼ਨ ਚੈੱਕ ਕਰ ਲਓ ਤੁਸੀਂ ਹੁਣ, ਜਿੱਥੇ ਆਜ ਭਰਾ ਦੇ ਇਸ ਗਲੀ ਦੇ ਵਿੱਚ ਜੇ ਆ ਮਠਿਆਈ ਵਾਲੀ ਦੁਕਾਨ ਹੈਗੀ ਨਾ, ਕਾਫੀ ਵੱਡੀ ਆ। ਇਹ ਆ ਜੇ ਨੁੱਕਰ ਵਾਲੀ ਦੁਕਾਨ ਜੀ ਆਰ ਭਰਾਵਾਂ ਦੀ ਦੁਕਾਨ ਆਪਣੀ।
ਸਕਰੀਨ ਹੈਗੀ
ਹੂੰ, ਲੈ ਵੀ ਇਹ ਫੋਲਡ ਹੈ ਨਾ?
ਫਲਿੱਪ।
ਅੱਛਾ ਅੱਛਾ, ਠੀਕ ਹੈ। ਅੱਛਾ, ਇਧਰਲੇ ਬੰਨੇ ਦੀ ਡਿਸਪਲੇ ਹੈਗੀ ਹੈ।
ਦੋਨਾਂ ਪਾਸੇ ਚੱਲੇਗਾ ਫੋਨ।
ਇਹਨਾਂ ਦਾ ਤਾਂ ਹੁਣ ਆਪਣਾ ਮੈਂ ਤਾਂ ਬਸ ਹੋਰ ਨਹੀਂ ਕੋਈ, ਮੈਂ ਹੋਰ ਕੁਛ ਨਹੀਂ ਵੇਂਦਾ, ਕੈਮਰਾ ਕੁਆਲਿਟੀ ਵਾ ਵੇਖਣੀ ਹੈ।
ਇੱਕ ਦੋ ਤਿੰਨ ਹੋਣਾ।
ਹੂੰ।
ਵੀ ਲਗਾਉਂਦੀ ਹੈ।
ਆਹ ਚੀਜ਼ ਉਹ ਕਿੱਡੀ ਘੈਂਟ ਸੀ ਕਿ ਨਹੀਂ? ਆਹ ਆਈਫੋਨ ਦੇ ਵਿੱਚ ਨਹੀਂ ਹੈਗੀ ਆਹ ਜਿਹੜੀ ਚੀਜ਼ ਵਾਈਡ ਐਂਗਲ ਵਾਲੀ। ਕੁਆਲਿਟੀ ਵੀ ਕਿੱਡੀ ਘੈਂਟ ਆ ਬਈ। ਹਾਂ, ਵਾਕਿਆ ਸਹੀ ਗੱਲ ਆ ਬਈ। ਕੁਆਲਿਟੀ ਵਾਲੇ ਤੇ ਮੈਂ ਕਹਿੰਦਾ ਚਿੱਬ ਕੱਢੇ ਪਏ ਪੂਰੇ। ਮੈਂ ਭਾਜੀ ਨੂੰ ਗੱਲ ਕਰਨਾ, ਮੈਂ ਕਿਹਾ ਵੀ ਇਹਦੀ ਸਕਰੀਨ ਵੀ ਗੋਲ ਆ, ਮੇਰੀ ਗੁੱਡੀਆਂ ਨੇ ਮੈਂ ਕਿਹਾ ਤੋੜ ਦੇਣਾ ਵਾ।
ਦੂਜੀ ਨੂੰ।
ਆਹ ਚੱਕਰ ਬਸ ਵੇਖਣਾ ਪੈਂਦਾ ਆ, ਹੋਰ ਨਹੀਂ ਕੋਈ ਚੱਕਰ। ਕੈਮਰਾ ਤੇ ਇਹਦਾ ਵੀ ਸਹੀ ਹੈ। ਇਹ ਇਹਦੇ 'ਚ ਨਹੀਂ ਭਾਜੀ ਵਾਈਡ ਐਂਗਲ ਹੈਗਾ?
ਨਹੀਂ।
ਨਹੀਂ ਨਾ ਹੈਗਾ। ਫੇਰ ਇਹਦਾ ਵੇਖਣ ਦਾ ਫਾਇਦਾ ਨਹੀਂ, ਆਪਾਂ ਨੂੰ ਚਾਹੀਦਾ ਵਾਈਡ ਐਂਗਲ। ਇੱਧਰ ਤੁਸੀਂ ਆ, ਇਹ ਭਾਜੀ ਨਵੇਂ ਲੱਗੇ second hand iPhone?
Second hand ਮੈਂ ਪਿੱਛੇ ਲੱਗੇ ਹੋਏ।
ਅੱਛਾ, ਨਵੇਂ ਆ ਲੱਗੇ ਉੱਪਰ, ਨਵੇਂ ਵੀ ਮਿਲ ਜਾਣਗੇ ਤੇ ਆਹ ਸਾਰੇ ਸੈਕਿੰਡ ਹੈਂਡ ਨੇ, ਜਿੱਦਾਂ ਥੋੜ੍ਹੇ ਥੋੜ੍ਹੇ ਚੱਲੇ ਨੇ ਤੇ ਬੈਟਰੀ ਹੈਲਥ ਵੀ ਚੰਗੀ ਹੈ ਇਹਨਾਂ ਦੀ। ਤੇ ਜੇ ਕਿਸੇ ਨੇ ਬਾਈ ਕਰਨਾ ਹੋਵੇ, ਲੈਣਾ ਹੋਵੇ ਤੇ ਲੈ ਸਕਦੇ ਹੋ, ਠੀਕ ਹੈ। ਤੇ ਇਹਨਾਂ ਦਾ ਮੈਂ ਕੰਟੈਕਟ ਨੰਬਰ ਵੀ ਮੈਂਸ਼ਨ ਕਰ ਦਾਂਗਾ ਤੇ I D we Instagram the mention ਕਰ ਦਾਂਗਾ, ਠੀਕ ਆ ਜੀ। ਗਿਆਰਾਂ, ਬਾਰਾਂ, ਤੇਰਾਂ ਹਰੇ ਹੈਗੇ। ਇੱਧਰ ਆਹ ਵੇਖੋ, ਦਸ ਵਾਲੀ ਰੇਂਜ ਵੀ ਹੈਗੀ ਜੇ। ਇੱਧਰ ਆ ਗਈ ਐਂਡਰੋਇਡ।
ਐਂਡਰੋਇਡ।
ਇਹ ਨਵੇਂ ਕਿ ਵੀ ਸੈਕਿੰਡ ਹੈਂਡ ਭਾਜੀ?
ਸੈਕਿੰਡ ਹੈਂਡ ਤੋਂ ਲੈ ਕੇ ਨਵੇਂ ਆ ਲੱਗੇ ਪਿੱਛੇ।
ਅੱਛਾ, ਨਵੇਂ ਆ ਮਗਰ ਲੱਗੇ ਜੇ, ਚੈੱਕ ਕਰ ਲਓ। ਤੇ ਇੱਧਰ ਆ ਸਾਰੇ ਸੈਕਿੰਡ ਹੈਂਡ ਜੇ। ਵਨ ਪਲੱਸ ਲੈਣਾ ਕੋਈ ਵੀ, ਕਿਸੇ ਵੀ ਕੰਪਨੀ ਦਾ ਲੈਣਾ, ਸੈਮਸੰਗ ਲੈਣਾ, ਓਪੋ, ਵੀਵੋ, ਜਿਹੜਾ ਚਾਹੀਦਾ ਉਹੀ ਮਿਲ ਜੇਗਾ।
ਖੀਰੇ ਲੈ ਲਏ ਆ ਘਰ ਜੋਗੇ ਤੇ ਹੁਣ ਚੱਲਿਆ ਮੈਂ ਘਰ। ਫੋਨ ਪਸੰਦ ਨਹੀਂ ਆਇਆ ਅਜੇ ਤੇ ਨਾਲੇ ਉਹ ਭਰਾ ਆ ਆਪਣੇ ਤੇ ਉਹ ਸਲਾਹ ਵੀ ਸਹੀ ਦਿੰਦੇ ਆ। ਜਿਹੜਾ ਫੋਨ ਪਸੰਦ ਆਇਆ, ਉਹ ਕਹਿੰਦੇ ਵੀ ਇਹਦਾ ਭਾਜੀ ਅਜੇ ਰੇਟ ਬੜਾ ਪਿਆ ਤੇ ਕਹਿੰਦੇ ਵੀ ਤੁਹਾਨੂੰ ਇਹਦੇ ਵਿੱਚ ਸਸਤਾ ਫੋਨ ਮੰਗਾ ਦਾਂਗੇ ਥੋੜਾ ਜਿਹਾ। ਤੇ ਕਹਿੰਦਾ ਵੀ ਇੱਕ ਦੋ ਦਿਨ ਰੁਕ ਜਾਓ, ਮਾੜਾ ਮੋਟਾ ਸਕ੍ਰੈਚ ਹੋਊਗਾ ਫੋਨ ਦੇ ਉੱਤੇ, ਤੇ ਕਹਿੰਦੇ ਵੀ ਉਹ ਮੰਗਵਾ ਦਾਂਗੇ। ਤੇ ਮੈਂ ਕਿਹਾ ਚੱਲ ਠੀਕ ਆ, ਉਹ ਮੰਗਵਾ ਦਿਓ। ਤੇ ਆਪਾਂ ਨੂੰ ਦੋ ਕੁ ਦਿਨ ਵੇਟ ਕਰਨੀ ਪੈਣੀ, ਉਹ ਉਹ ਮਿਲ ਜੂ ਆਪਾਂ ਨੂੰ ਫੋਨ। ਇਹ ਕੀ ਲਾਇਆ ਮੂੰਹ ਤੇ ਹੈ?
ਕੁਛ।
ਨਹੀਂ ਤਮੇ ਇਹ ਕੀ ਬੋਲ ਲਾਇਆ ਹੈ? ਫੇਸ ਵਾਸ਼, ਫੇਸ ਵਾਸ਼, ਅੱਛਾ ਅੱਛਾ। ਹਾਂਜੀ, ਇਹ ਕੀ ਲਾਇਆ? ਲਓ ਜੀ, ਇਹ ਕੀ ਹੈ ਭਲਾ? ਖੀਆ, ਖੀਆ। ਮੈਂ ਆਪਣੇ ਪੁੱਤ ਵਾਸਤੇ ਲੈਂਦਾ, ਮੈਂ ਕਿਹਾ ਮੇਰਾ ਪੁੱਤ ਖਾਂਦਾ ਖੀਆ। ਕਿੱਥੇ ਖੀਆ? ਆਈ ਆਈ ਖੀਆ, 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 ਓ ਖੀਆ। ਕਹ ਮੰਮਾ ਜੀ ਆਈ ਖੀਆ ਹੀ ਉਈ। ਵਾਹ ਵਾਹ, ਖਾਓ ਖਾ ਲਓ ਖਾ ਲਓ। ਉਹ ਤੇਰੀ ਖਾ ਗਿਆ ਪੁੱਤ ਮੇਰੇ ਰਾਜਾ। ਚੱਲੇ ਮਿੱਤਰੋ, ਹੁਣ ਨਾ ਤਿਆਰ ਹੋ ਜਾਈਏ, ਗੁਰਦੁਆਰੇ ਕੰਧ ਸਾਹਿਬ ਜਾਣਾ ਮੱਥਾ ਟੇਕਣ ਵਾਸਤੇ। ਤੇ ਹੁਣ ਪਰਨਾ ਥੋੜਾ ਨਾ ਸਹੀ ਕਰਕੇ ਬੰਨ੍ਹ ਲਈਏ ਵੀ, ਇਸ ਸਵੇਰ ਦਾ ਬੰਨਿਆ ਛੋਟਾ ਪਰਨਾ। ਤਿਆਰ ਹੋ ਜਾਈਏ। ਇਹ ਵੀ ਭਾਜੀ ਵੀ ਆ ਗਏ ਤੇ ਇੱਧਰ ਕਿਰਨ ਦੀਦੀ ਹੋਣੀ ਵੀ ਆ ਗਏ ਨੇ ਤੇ ਹਾਂ ਬੋਲੇ ਹਰ ਫਤਿਹ ਵੀ ਆ ਗਿਆ। ਓਏ ਯਾਰ ਫਤਿਹ ਵੀ ਆ ਗਿਆ। ਪਿੰਕ ਪਾਇਆ ਹੀ ਅੱਜ ਤੇ, ਐ ਗੂੜਾ ਰੰਗ ਪੂਰਾ। ਲੈ ਵੀ ਨਾਨੀ ਵੀ ਆ ਗਈ ਆ।
ਹੁਣ ਆ ਗਏ ਆ ਕੱਪੜੇ ਹਨਾ।
ਲੈ ਹੁਣ ਕਰਨ ਲੱਗ ਪਏ ਜੇ। ਮਾਤਾ ਮਾਤਾ ਜਿੰਦਰਾ, ਵੈਰੀ ਗੁੱਡ। ਡੈਡੀ ਨੂੰ ਫਿਕਰ ਆ ਭਾ। ਹਾਂਜੀ, ਕੀ ਇਹ ਤੁਸੀਂ ਨਾ ਬੜਾ ਸਤਾ ਦਿੰਦੇ ਵੈਸੇ ਮੈਂ ਲੈ ਸਕਦਾ ਨਿਆਣੇ ਮੇਰੇ ਮੈਨੂੰ ਬਹੁਤ ਸਤਾ ਦਿੰਦੇ।
ਤੇ ਲੈ ਆਈ। ਰੁਮਾਲ ਪਿਆ ਪਿੱਛੇ ਬੈਗ ਦੇ ਉੱਤੇ। ਜਾਂ ਮੇਰਾ ਬਾਬੂ ਕੱਢਿਆ ਯਾਰ ਗੁੰਨੇ ਫੜਿਆ ਇਹਨੇ। ਆਹੋ ਜਾ।
ਹੁਣ ਕੀ ਹੋਇਆ? ਪਾਏ ਨਹੀਂ ਕਿੱਥੇ ਗਏ
ਇੱਥੇ ਦਾ ਥਾਂ ਪਿਆ।
ਇੱਥੇ? ਚਲੋ ਜੀ, ਚੱਕੋ ਇਹਨੂੰ, ਚਲੋ ਆ ਜਾਓ। ਚਲੋ ਜੀ ਚੱਲੀਏ। ਕਿੱਥੇ ਚੱਲੇ? ਕਿੱਥੇ ਚੱਲੇ ਆਪਾਂ?
ਕਿੱਥੇ?
ਗੁਰਦੁਆਰਾ ਸਾਹਿਬ। ਕਿੱਥੇ ਚੱਲੇ ਭਲਾ? ਗੁਰਦੁਆਰੇ।
ਗੋਡੀ ਆਏ।
ਆਏਗਾ। ਨਹੀਂ ਨਹੀਂ, ਡੈਡੀ ਕਹਿੰਦੇ ਤਾਰ ਦੇ।
ਆਟੋ ਤੇ
ਭਾਜੀ ਮੈਂ ਕਹਿਣ ਡਿਆ ਵਾਂ, ਉਹ ਡੈਡੀ ਕਹਿੰਦੇ ਤਾਰ ਦੇ ਤੇ ਤਾਰ ਤੇ ਉੱਥੇ ਲਿਆਉਂਦੇ ਆ ਬਿਜਲੀ ਵਾਲੀ ਦੁਕਾਨ ਤੋਂ ਮਿਲੂਗੀ ਤਾਰ ਤੇ ਨਹੀਂ ਕਿ ਹਰਗੁਣ ਨੂੰ ਕਹਿੰਦੇ ਤਾਰ ਦੇ। ਉਹ ਹੁਣ ਨੀ ਮੈਂ ਲੈ ਤੁਰਦੇ ਨਹੀਂ ਹੁਣ, ਐਵੇਂ ਨਖਰੇ ਜਿਹੇ ਕਰੀ ਜਾਂਦੇ ਉੱਥੇ ਹੀ।
ਲੈ ਵੀ ਤਾਰਤਾ ਇਹਨੂੰ ਹੁਣ। ਹਾਂਜੀ, ਬਹਿ ਜਾਓ ਤੁਸੀਂ, ਬਹਿ ਜਾਓ ਇੱਥੇ, ਇੱਥੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹਿ ਜਾਓ ਤੁਸੀਂ ਤੇ ਬਹਿ ਜਾਓ।
ਧਿਆਨ ਨਾਲ। ਆਏ ਨੇ, ਆਏ ਨੇ ਤੇ ਬੈਠੋ ਅੱਗੇ, ਤੁਸੀਂ ਚਲਾਓ ਨਾ, ਮੈਂ ਸਾਈਡ ਤੇ ਬਹਿ ਨਾ, ਭਾਜੀ ਨੂੰ ਇੱਥੇ ਤਾਰ ਦਿੰਨੇ ਆ। ਨਹੀਂ ਨਹੀਂ, ਇੱਧਰ ਬਹਿ ਜਾਣਾ ਅਗਲੇ ਬੰਨੇ।
ਜਾਓ ਬਹਿ ਜਾਓ।
ਮੈਂ ਮੇਰਾ ਮੈਂ ਤੇ ਮਹਾਂ ਅੜ ਕੇ ਬੈਠਾ ਹੀ।
ਹਾਂ, ਗੁਰਦੁਆਰੇ
ਚਲੋ ਜੀ, ਬੈਠੇ ਅਸੀਂ ਹੁਣ ਜਾਣ ਡੇ।
ਗੁਰਦੁਆਰੇ
ਸ਼ਾਬਾਸ਼।
ਗੁਰਦੁਆਰੇ ਗੁਰਦੁਆਰੇ ਗੁਰੂ ਗੁਰਦੁਆਰੇ
ਗੁਰਦੁਆਰਾ ਕਹੀਦਾ। ਅਚਲੀ ਗੇਟ ਪਹੁੰਚ ਕੇ ਵੇਖੋ ਕਿੰਨਾ ਪੁਰਾਣਾ ਜੇ ਦਰਵਾਜ਼ਾ, ਕਰੋ ਚੈੱਕ ਹੈ ਕਿ ਨਹੀਂ? ਹਾਂ, ਇੱਧਰ ਪਕੌੜੇ ਚੈੱਕ ਕਰੋ, ਕਾਫੀ ਪੁਰਾਣੀ ਦੁਕਾਨ ਆ, ਪਕੌੜੇ ਪਕਾੜੇ ਵਾਵਾ ਇੱਧਰ ਵਧੀਆ ਹੁੰਦੇ ਆ। ਖਾਦੇ ਕਦੀ ਭਾਜੀ ਇਹਨਾਂ ਦੇ ਪਕੌੜੇ? ਹਾਂਜੀ। ਆਹ ਆਹ ਦੁਕਾਨ ਵੀ ਕਿੰਨੀ ਪੁਰਾਣੀ ਆ ਹੈ ਕਿ ਨਹੀਂ? ਸਤਿ ਸ਼੍ਰੀ ਅਕਾਲ। ਹੈਂ, ਭੱਲਿਆਂ ਵਾਲਾ ਦਹੀਂ ਆ ਵਧੀਆ।
ਪਰ ਉਂਗਲ ਨੀ ਮੈਂ ਛੱਡਣੀ, ਹੱਥ ਨਹੀਂ ਛੱਡਣਾ।
ਲੈ ਵੇ ਲਖਨਪਾਲ ਸਿੰਘ ਦੀ ਦੁਕਾਨ ਕਿੰਨੀ ਪੁਰਾਣੀ ਹੈ ਵੀ ਚੈੱਕ ਕਰੋ, ਨਾਨਕ ਸ਼ਾਹੀ ਇੱਟਾਂ ਦੀ ਬਣੀ ਹੈ। ਬਾਕੀ ਤੇ ਕੁਝ ਕੁ ਚੀਜ਼ਾਂ ਦੇ ਢਾਹ ਢਹਿ ਢੇਰੀ ਹੋ ਗਈਆਂ ਨੇ ਕਿ ਨਹੀਂ? ਢਹਿ ਢੇਰੀ ਕਹਿੰਦੇ ਭਾਜੀ ਹੈਂ?
ਆਹੋ, ਪੁਰਾਣਾ ਜਿਵੇਂ ਲੋਕੀ ਤੋੜ ਤੋੜ ਕੇ ਨਵਾਂ ਬਣਾਈ ਜਾਣ ਡੇ ਫਿਰ।
ਸਹੀ ਗੱਲ ਆ। ਵੀ ਨਾਨਕ ਸ਼ਾਹੀ ਇੱਟਾਂ ਦਾ ਹੀ ਆ ਵੀ ਕਿੰਨਾ ਪੁਰਾਣਾ ਵੇਖੋ ਭਾਜੀ।
ਪਰਨਾਲਾ ਚਾਚਾ।
ਆ ਪਰਨਾਲਾ, ਆਹ ਆਹ ਪਰਨਾਲਾ ਪੁਰਾਣਾ ਬਣਿਆ। ਬੜੀਆਂ ਵਟੀਰੀਆਂ ਬਣਾਉਂਦੇ ਹੁੰਦੇ ਸੀ ਕਿ ਨਹੀਂ? ਆ ਦੁਕਾਨ ਵੇਖੋ, ਉਹ ਕਹਿੰਦੀ ਮੈਂ ਮੈਨੂੰ ਹੱਥ ਛੱਡ ਦੇ।
ਉਹ ਗੋਪੀ ਦੰਦੀ ਵੱਢ ਵੱਢ ਦੰਦੀ।
ਆ ਦੁਕਾਨ ਕਿੰਨੀ ਪੁਰਾਣੀ ਹੈ ਵੇਖੋ। ਅੱਜ ਇਹਨਾਂ ਨੇ ਸਭ ਪੁਰਾਣੀਆਂ ਚੀਜ਼ਾਂ ਵਿਖਾਉਣੀਆਂ ਕਿ ਨਹੀਂ ਭਾਜੀ? ਕਿੰਨਾ ਪੁਰਾਣਾ ਘਰ ਹੋਊਗਾ ਵੀ ਕਰੋ ਚੈੱਕ ਵੇਖੋ ਹਨਾ। ਇਹ ਜਿੰਦਰਾ ਵੱਜਾ ਹੀ ਲੱਗਦਾ ਕੋਈ ਰਹਿੰਦਾ ਰੁੰਦਾ ਨਹੀਂ ਆ। ਘਾਹ ਬੂਟ ਤੇ ਉੱਗਾ ਆ, ਕੌਣ ਰਹਿੰਦਾ, ਕੋਈ ਵੀ ਨਹੀਂ ਹਨਾ। ਰਸ਼ ਕਰੋ ਚੈੱਕ ਹੈ ਕਿ ਨਹੀਂ? ਆਹ ਕੰਮ ਬੜਾ ਗਲਤ ਆ, ਜਿਹੜੇ ਮੋਟਰਸਾਈਕਲ ਇੰਨੇ ਰੋਡ ਦੇ ਉੱਤੇ ਲਾ ਦਿੰਦੇ ਨਾ, ਜਗ੍ਹਾ ਕਿਤੇ ਅੱਗੇ ਕਿੰਨੀ ਕੁ। ਹਾਂਜੀ, ਕੀ ਆ ਕੀ ਆ? ਬੋਲ ਬੋਲ, ਕਿੰਨੀ ਖੁਸ਼ ਹੋਣ ਡਈ ਆ। ਪਹੁੰਚ ਗਏ ਆਪਾਂ ਕੰਧ ਸਾਹਿਬ ਗੁਰਦੁਆਰੇ। ਇੱਧਰ ਜੋੜਾ ਘਰ। ਰਸ਼ ਕਰੋ ਚੈੱਕ, ਰਸ਼ ਬਹੁਤ ਜੇ। ਕੀ ਆ? ਉੱਪਰੋਂ ਹੀ ਚੱਲ ਜਾਓ। ਵੇਖੋ ਸੰਗਤ। ਲੈ ਵੀ ਆ ਗਏ ਆਪਾਂ, ਬੱਚਿਆਂ ਵਾਲਿਆਂ ਨੇ ਲਗਾਉਣ ਦਿੱਤਾ ਹੈ ਜੀ, ਇਹ ਸੇਵਾਦਾਰ ਨੇ। ਤੇ ਐਤਕੀ ਉਦਾਂ ਇਹ ਵੀ ਮੇਲਾ ਕਾਫੀ ਭਰੂਗਾ ਕਿਉਂਕਿ ਸੰਗਤ ਬਹੁਤ ਜ਼ਿਆਦਾ ਹੈ। ਤੇ ਡੈਕੋਰੇਸ਼ਨ ਚੈੱਕ ਕਰ ਦੋ। ਇੱਧਰ ਪ੍ਰਸ਼ਾਦ ਲੈ ਵੀ ਕਹਿੰਦੀ ਆ ਵੀ ਆਹ ਲੈ ਕੇ ਜਾਣਾ ਆ। ਚਲੋ ਜੀ, ਚਲੀਏ ਜੀ ਬਸ।
ਚਲੋ ਜੀ, ਸੋਹਣਾ ਵਾ, ਸੋਹਣਾ ਵਾ।
ਚਲੋ ਜੀ, ਦਾਦਾ ਜਿੰਦਾਬਾਦ। ਚਲੋ ਲੈ ਵੀ ਹੁਣ ਚੱਲ ਪਏ ਆ ਈ ਰਿਕਸ਼ਾ।
ਹਾਂ, ਕਿੱਧਰ ਨੂੰ?
ਇਹ ਇਹ ਭਰਾਵਾ ਡਰ ਗਈ, ਇਹ ਕਹਿੰਦੀ ਮੈਨੂੰ ਛੱਡ ਗਿਆ, ਕਹਿੰਦੀ ਮੈਨੂੰ ਦਾਦਾ ਛੱਡ ਗਿਆ।
ਕਿਰਨ ਇੱਕ ਕਾਕਾ ਅੱਗੇ ਉਹਦੀ, ਪਰ ਮੰਮੀ ਨਹੀਂ ਆਈ ਨਾਲ।
ਕਹਿੰਦੀ ਮੈਂ ਮੰਮੀ ਦੀ ਗੋਦੀ 'ਚ ਬੈਠਾ, ਕੋਈ ਕੰਮ ਔਖਾ ਆ ਤੇ ਨਹੀਂ, ਪਰ ਕੋਈ ਨਹੀਂ ਜੱਟਾ ਕਰਾਂਗੇ।
ਵੇਖੀ ਜੇ ਬ੍ਰੇਕਰ ਹੁੰਦੇ ਉੱਠਦਾ
ਇੱਕ ਇੱਕ ਕਾਕੇ ਦੀ ਮੰਮੀ ਨਹੀਂ ਆਈ।
ਹਾਂ ਸਹੀ ਗੱਲ ਹੈ।
ਲੱਗਣ ਡਿਆ ਵਾ।
ਹਨੀ ਭਾਜੀ ਦੀ ਮੰਮੀ ਨਹੀਂ ਆਈ। ਹਾਂਜੀ ਹਾਂਜੀ। ਲੈ ਵੀ ਮੈਂ ਥੱਕ ਗਿਆ ਸੀ ਭਰਾਵਾ ਹੁਣ ਖਲੋ ਖਲੋ ਕੇ, ਹੁਣ ਡੈਡੀ ਭੁੰਜੇ ਬਹਿ ਗਏ ਓਏ। ਮੈਂ ਬੈਠਾ ਇੱਥੇ ਹੁਣ, ਡੈਡੀ ਭੁੰਜੇ ਬਹਿ ਗਏ।
ਇੱਧਰ ਨੂੰ ਡਰ।
ਕਿੱਦਾਂ ਮੌਜ ਲੱਗੀ ਪਈ, ਮੌਜ ਲੱਗੀ ਪਈ ਹੈ।
ਡੈਡੀ ਆਂਦੇ ਆ ਫੜਿਆ, ਮੈਂ ਪੁੱਟਿਆ ਨਾ ਜਾਏ ਉੱਤੋਂ।
ਆਹੋ ਸਹੀ ਗੱਲ ਡੈਡੀ ਜੀ, ਇੱਧਰ ਨੂੰ ਟੇਪਣਾ ਪਰਾਂ ਨੂੰ।
ਇੱਧਰ ਪਿੱਛੇ ਵੇਖੋ, ਡੈਡੀ ਥੱਲੇ ਬੈਠੇ।
ਸਹੀ ਸਹੀ ਸਹੀ। ਹਾਂ ਡੈਡੀ ਆ ਵਧੀਆ ਹੈ ਕਿ ਨਹੀਂ? ਲੈ ਵੀ ਆ ਗਏ ਆਪਾਂ ਹੁਣ ਘਰੇ। ਆ ਜਾ ਜਾ। ਐ ਕੋਣ ਢਿੱਲੇ ਜਿਹੇ ਹੋ ਜਾਂਦੇ ਜਿੱਦਾਂ ਜਿੱਦਾਂ ਅਧਮੋਏ ਨਹੀਂ ਹੁੰਦੇ, ਏਦਾਂ ਕਰਕੇ ਹੋ ਜਾਂਦੇ ਕਿ ਨਹੀਂ ਭਾਜੀ?
ਨਹੀਂ ਠੀਕ ਹੈ ਤੇ ਵਧੀਆ, ਮਹਾਰਾਜ ਦੇ ਘਰੋਂ ਆਏ ਆ।
ਜਦੋਂ ਜਾਈਦਾ ਤਾਂ ਫੁਰਤੀ ਜਿਹਦੇ ਵਿੱਚ।
ਉਦੋਂ ਬੜੀ ਫੁਰਤੀ ਹੁੰਦੀ ਹੈ ਤੇ ਇਸ ਵੇਲੇ ਇਸ ਵੇਲੇ ਨਾ ਐ ਤੁਰ ਕੇ ਆਉਂਦੀ।
ਇਹ ਵੀ ਕਿਚਨ ਦੇ ਨਾਲ ਹੀ
ਚਲੋ ਯਾਰ ਚੱਲੀਏ ਗਾਂਹ ਵੀ।
ਬੈਂਟੀਆਂ।
ਮੈਨੂੰ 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 ਲੱਗਣ ਡਿਆ ਗੱਲ ਵੀ ਨ- ਆਪਣਾ ਡੈਡੀ ਜੀ ਨੇ ਕੋਠੀ ਪਾ ਹੀ ਦੇਣੀ ਵਧੀਆ।
ਡੈਡੀ ਨੇ ਪਾਲੀ ਹੋਣੀ।
ਵੇਲਾ ਡੈਡੀ ਮਖੌਲ ਕਰਦੇ ਈ। ਇਹਨਾਂ ਨੂੰ ਪੁੱਛੋ ਵੀ ਤੁਹਾਡੀ ਕੋਈ ਗੁਆਂਢੀ ਪਾ ਗਿਆ।
ਫਿਰ ਤੁਹਾਡੇ ਜੇ ਪਾ ਤੇ ਹੁਣ ਮਖੌਲ ਕਰਦੇ ਆ ਹਨਾ।
ਹਾਂ ਮਖੌਲ ਕਰਦੇ ਵੇਖ ਲਓ ਮੇਰੇ ਡੈਡੀ ਨਾਲ ਟਿੱਚਰਾਂ ਕਰਦੀ ਏ। ਚਲੋ ਚੱਲੀਏ ਭਾਜੀ। ਚਲੋ ਹੁਣ ਆਪਾਂ ਚੱਲੇ ਆ ਸ਼ਾਸਤਰੀ ਨਗਰ ਚੱਲੇ ਆ। ਕਹਿੰਦੀ ਕਿਰਨ ਦੀਦੀ ਕਹਿੰਦੀ ਜਾਣਾ ਆ, ਮੈਂ ਕਿਹਾ ਚਲੋ ਚੱਲ ਜਾਂਦੇ, ਦਸ ਪੰਦਰਾਂ ਮਿੰਟ ਹੁਣ ਗੁਜ਼ਰ ਗਿਆ ਐਵੇਂ ਕੁਛ ਨਹੀਂ। ਮੇਰਾ ਤਾਂ ਜਾਣ ਨੂੰ ਜੀ ਨਹੀਂ ਕਰਨ ਡਿਆ ਵੈਸੇ।
ਮੈਨੂੰ ਤਾਂ ਲੱਗਦਾ ਬੰਦ ਹੀ ਨਾ ਹੋ ਗਿਆ ਹੋਵੇ, ਨੌ ਵੱਜ ਗਏ।
ਇਹਨਾਂ ਐਵੇਂ ਇਹਨਾਂ ਐਵੇਂ ਪਲਾਨ ਜਿਹਾ ਬਣਾਇਆ। ਨਹੀਂ ਨਹੀਂ ਬੰਦ ਨਹੀਂ ਹੋਇਆ ਹੁਣ। ਅੱਜ ਸੰਡੇ ਆ, ਅੱਜ ਅੱਜ ਥੋੜਾ ਲੇਟ ਤੱਕ ਹੀ ਰਹਿਣਾ ਹੈ। ਮੋਟਰਸਾਈਕਲ ਚੱਲ ਜਾਂਦੇ। ਆਹ ਜਿਹੜੀਆਂ ਕੱਪ ਗਲਾਸੀਆਂ ਲਿਸ਼ਕਦੀਆਂ ਨੇ, ਬਸ ਲਾਈਟਾਂ ਦਾ ਕਮਾਲ ਆ। ਜਿਹੜੀਆਂ ਵੱਡੀਆਂ ਲਾਈਟਾਂ ਨਹੀਂ ਇਹਨਾਂ ਦਾ ਕਮਾਲ ਹੀ ਬਸ। ਠੀਕ ਹੈ ਨੀ? ਲੈ ਵੀ ਫਲਾਵਰ ਵਗੈਰਾ ਅਜੇ ਇੱਧਰ ਦੇਖਣ ਡਏ ਆ, ਪਰ ਅਜੇ ਮਤਲਬ ਇੰਨੀ ਵੈਰਾਈਟੀ ਆਈ ਨਹੀਂ। ਕਹਿੰਦੇ ਦੋ ਤਿੰਨ ਦਿਨ ਤੱਕ ਵੈਰਾਈਟੀ ਹੋਰ ਨਵੀਂ ਆ ਜਾਏਗੀ, ਅਜੇ ਦੋ ਤਿੰਨ ਦਿਨ ਲੱਗਣੇ ਆ।
ਕੀ ਹੋਇਆ ਵਾ? ਹੁਣੇ ਖੜਨੇ ਕਿੱਦਾਂ? ਨਹੀਂ, ਹੁਣੇ ਨਹੀਂ, ਅਜੇ ਵੈਰਾਈਟੀ ਆਉਣੀ ਆ। ਉਹ ਕਹਿਣ ਤੇ ਰਹੇ ਵੈਰਾਈਟੀ ਅਜੇ ਆਉਣੀ ਆ, ਦੋ ਤਿੰਨ ਦਿਨ ਲੱਗਣੇ ਆ। ਕਿੱਦਾਂ? ਐਵੇਂ ਖਾ ਸਕਦਾ ਬੰਦਾ, ਫਿਰ ਕੀ ਆ ਵਾ, ਨਾਲੇ ਵਧੀਆ, ਨਾਲੇ ਆ ਭਾਲੂ ਜਿਹਾ ਵੇਖ ਵੇਖ ਕੇ ਤੇ ਵਾਹਵਾ ਬੰਦਾ ਖਾ ਲੈਂਦਾ ਰੋਟੀ, ਸਹੀ ਕਿ ਨਹੀਂ?
ਬੰਦਾ ਖਾ ਸਕਦਾ ਯਾਰ, ਮਾੜੀ ਮਾੜੀ ਥੋੜਾ।
ਆਹ ਗਲਾਸਾਂ ਦਾ ਤੁਹਾਨੂੰ ਮੈਂ ਰੇਟ ਦੱਸਦਾ। ਇਹਦੇ ਆਹ ਜਿਹੜੇ ਨੀ ਆਹ ਵਾਲੇ ਲਾ ਲਓ, ਇਹਦੇ ਨਾਲ ਦੇ ਕੋਈ ਵੀ ਲਾਈਨ 'ਚ ਜਿਹੜੇ ਲੱਗੇ ਹੋਏ ਆ, ਇਹ ਦਿੰਦੇ ਆ ਛੇ ਗਲਾਸ ਸਾਢੇ ਤਿੰਨ ਸੌ ਰੁਪਏ ਦੇ, ਮਹਿੰਗੇ ਆ। ਠੀਕ ਹੈ ਜੀ। ਮੇਰਾ ਸਾਢੇ ਤਿੰਨ ਸੌ ਦੇ, ਸਾਢੇ ਤਿੰਨ ਸੌ ਹੀ ਵੀਰ ਫਿਕਸ ਰੇਟ।
ਸਾਢੇ ਤਿੰਨ ਸੌ ਥੱਲੇ ਆਉਣ ਨਹੀਂ ਡਿਆ।
ਆਹ ਕਿੰਨੀ ਸੋਹਣੀ।
ਨਹੀਂ, ਜ਼ਿਆਦਾ ਹੀ ਯਾਰ। ਫੇਰ ਆਵਾਂਗੇ,
ਹਾਂਜੀ,
ਲਾ ਲਾਂਗੇ, ਫੇਰ ਆਵਾਂਗੇ।
ਸਾਨੂੰ ਇਹ ਨੀ ਮਜ਼ਾ ਆਇਆ ਅੱਜ, ਮਜ਼ਾ ਨਹੀਂ ਆਇਆ।
ਹੈਂ, ਇਹਨਾਂ ਨੂੰ ਨੀ ਮਜ਼ਾ ਆਉਣਾ ਮੇਲੇ ਮੂਲੇ 'ਚ, ਐਵੇਂ ਗਾਂ ਆਪਣੀਆਂ ਮਾਰਦੀਆਂ। ਇਹ ਕਹਿੰਦੀਆਂ ਦੁਕਾਨਾਂ ਪੂਰੀਆਂ ਲੱਗ ਜਾਣ ਗਾਂ ਆਪਣਾ ਮੇਕਅਪ ਦਾ ਸਮਾਨ ਦੇ ਤੇ ਫੇਰ ਖੁਸ਼ ਨੇ ਬਹੁਤ ਜ਼ਿਆਦਾ।
ਬਣਵਾਈਆਂ ਸੀ ਉੱਥੇ।
ਆਓ ਤੁਹਾਨੂੰ ਹੁਣ ਆਪਾਂ ਪੰਘੂੜੇ ਵਿਖਾਉਂਦੇ ਯਾਰ। ਮੇਰੇ ਮੇਰੀ ਗੁੱਡੀਆ ਵਾਸਤੇ ਯਾਰ, ਮੈਂ ਆਪਣੀ ਧੀ ਵਾਸਤੇ ਪੰਘੂੜੇ ਤੇ ਵਿਖਾਦਾ ਆ।
ਆਈਆਂ ਨਹੀਂ ਨਾ।
ਮੈਂ ਆਪਣੀ ਧੀ ਨੂੰ ਪੰਘੂੜੇ ਵਿਖਾਉਣੇ ਵੀ ਆ ਪੁੱਤ ਲੱਗ ਗਏ ਤੇਰੇ ਵਾਸਤੇ ਵਾਧੂ, ਮੇਰੀ ਕੁੜੀ ਵਾਸਤੇ ਪੰਘੂੜੇ ਲੱਗ ਗਏ ਵਾਧੂ। ਹਾਂ, ਤੇਰੀ ਚਿੜੀ ਕਿੱਥੇ ਜਿਹੜੀ ਲਿਆਂਦੀ ਸੀ?
ਇਹ ਕੋ ਲਿਆ ਹੀ ਨਹੀਂ ਲਿਫਾਫਾ ਲੈ ਰੁਮਾਲ ਕਹਿਣਾ ਮੈਂ ਕਿਹਾ ਚਲੋ ਉਹਨਾਂ ਕੋਲ ਤੇ ਲਈ
ਭਾਲੂ, ਭਾਲੂ ਕਿੱਥੇ? ਭਾਲੂ ਹਰਗੁਣ, ਤੇਰਾ ਭਾਲੂ ਕਿੱਥੇ ਆ ਜਿਹੜਾ ਲਿਆਂਦਾ ਸੀ?
ਇਹ ਕਹਿੰਦੀ ਮੈਂ ਨਹੀਂ ਆਇਆ ਤੇ ਮੁੰਡਾ
ਕਿੱਥੇ ਆ? ਆ ਕਿੱਥੇ ਆ? ਫਾਕੇ ਨਾ ਹੋ ਜਾ, ਫਾਕੇ ਨਾ ਹੋ। ਕਿੱਥੇ ਆ ਪੁੱਤ ਦਾ ਭਾਲੂ? ਕਿੱਥੇ ਪੁੱਤ ਦਾ ਭਾਲੂ? ਇਹ ਥੋੜੀ ਆ। ਓਏ ਭਾਲੂ ਮੇਰੇ ਪੁੱਤ ਦਾ, ਓਏ ਭਾਲੂ ਆਈ। ਕੀ ਗਵਾਚ ਗਿਆ ਵਾ?
ਦੁੱਧ ਪੀਣ ਡਿਆ ਪਾਪਾ।
ਕੀ ਦੁੱਧ ਹੈਂ
ਪੀਣ ਡਿਆ। ਜਾਣ ਪਿਆ। ਪੀਣ ਡਿਆ।
ਦੁੱਧ ਪੀਣ ਡਿਆ।
ਪੀਣ ਡਿਆ।
ਕਾ ਭਾ ਪੀਂਦਾ ਦੁੱਧੂ?
ਵੀਰਾ, ਵੀਰਾ।
ਲੈ ਆਪਣੇ ਆਪ ਨਾਲ ਹੱਥ ਮਾਰੀ ਜਾਂਦੀ।
ਵੀਰਾ ਕਿਹਦਾ ਵਾ? ਵੀਰਾ ਕਿਹਦਾ ਵਾ?
ਅੱਗੇ ਇਹਨੇ ਪਤਾ ਢੱਕਣ ਖੋਲ ਕੇ ਬੋਤਲ ਦਾ ਤੇ ਇਹਦੇ ਢੋ ਦਿੱਤੇ ਦੁੱਧ ਕਿੰਨੇ ਡੋਲਤਾ।
ਨਹੀਂ, ਵੀਰਾ।
ਬਾਕੀ ਬਾਬੇ ਦਾ ਵਿਆਹ ਜਿਹੜਾ ਹੈ ਦਸ ਤਰੀਕ ਨੂੰ ਆ ਰਿਹਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ, ਤੇ ਸਾਰੇ ਜਣੇ ਜ਼ਰੂਰ ਪਹੁੰਚਿਓ। ਕੀ ਗੱਲ ਕੀ ਆ? ਜਾਣ ਕੇ ਨਹੀਂ ਵਲੋਗ ਬਣਾਉਣ ਦਿੰਦੀ ਮੈਨੂੰ ਕਿ। ਤੇ ਸਾਰੇ ਜਣੇ ਜ਼ਰੂਰ ਪਹੁੰਚਿਓ। ਬਟਾਲੇ ਦੇ ਜਿਹੜੇ ਲਾਗੇ ਲਾਗੇ ਵਾਲੇ ਤੇ ਯਾਰ ਜ਼ਰੂਰ ਆਏ, ਪਿੰਡਾਂ ਥਾਵਾਂ ਵਾਲੇ, ਨੇੜੇ ਨੇੜੇ ਵਾਲੇ, ਕਿਉਂਕਿ ਨੇੜੇ ਵਾਲੇ ਨੇੜੇ ਵਾਲੇ ਜਿਹੜੇ ਵੀਡੀਓ ਸ਼ੇਅਰ ਕਰਨਗੇ ਨਾ ਤੇ ਫਿਰ ਦੂਰ ਦੂਰ ਤੱਕ ਪਹੁੰਚੂਗੀ। ਹੋ ਸਕਦਾ ਦੂਰ ਵਾਲੇ ਵੀ ਆ ਜਾਣ। ਵੱਜਣੀਆਂ ਤੇ ਬਹੁਤ ਆ, ਵੇਖਣੀਆਂ ਹੁਣ। ਚਲੋ ਠੀਕ ਆ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਹਰਗੁਣ ਵੇਖਿਆ, ਮੈਂ ਹੋਰ ਦੋ ਚਾਰ ਗੱਲਾਂ ਕਰਨੀਆਂ ਨੇ, ਫੇਰ ਵੇਖਣਾ।
ਕਿਸੇ ਨੇ ਆਖਣਾ ਵਿੱਚ ਹੀ ਕਹਿਣ ਦੇ, ਕਿਸੇ ਨੇ ਆਖਣਾ,
ਸ਼ਾਸਤਰੀ ਨਗਰ ਆ ਕੇ ਤੇ ਭਾਂਡੇ ਭੁੰਡੇ ਖਰੀਦ ਕੇ ਖੜੋ।
ਭਾਂਡੇ ਵੀ ਖਰੀਦ ਸਕਦੇ ਤੁਸੀਂ, ਸਹੀ ਗੱਲ।
ਕਿਸੇ ਨੇ ਆਖਣਾ ਵੱਜਣੀਆਂ ਬਹੁਤ ਵਿੱਚ ਇਹਨੇ ਕਹਿਣਾ।
ਮੈਂ ਉਹਨੂੰ ਮੈਂ ਕਹਿਣਾ ਉਧਰ ਨੂੰ ਵੇਖਿਆ, ਮੈਂ ਕਿਹਾ ਤੇਰੇ ਵੱਜਣੀਆਂ ਬਹੁਤ ਹੀ।
ਵੇਖਿਆ ਨੂੰ ਕਿਸੇ ਨੂੰ ਪਤਾ ਵੇਖਿਆ ਕਿੰਨਾ।
ਨਹੀਂ ਨਹੀਂ, ਤਾਂ ਇਹਨਾਂ ਨੂੰ ਥੋੜੀ ਮੈਂ ਕਹਿਣਾ ਯਾਰ, ਜਿਹੜੇ ਆਪਣੇ ਆਪਣੇ ਇੰਨਾ ਪਿਆਰ ਦਿੰਦੇ ਆ।
ਆਪ ਅਗਲਿਆਂ ਦੇ ਨਾਲ।